ਕਿੱਥੋਂ ਦੀਆਂ ਨੇ ਔਰ ਇਹ ਨੌਜਵਾਨ ਕੌਣ ਨੇ? ਇਹ ਐਵੇਂ ਲੱਗ ਰਿਹਾ ਕਿ ਕਿਸੇ ਪਿੰਡ ਦੇ ਨੌਜਵਾਨ ਨੇ ਔਰ ਭਲੇ ਦਾ ਕੰਮ ਕਰ ਰਹੇ ਆ। ਤਸਵੀਰਾਂ ਤੁਸੀਂ ਵੇਖੋ, ਫਿਰ ਤੁਸੀਂ ਇਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਕਿ ਇਹ ਨੌਜਵਾਨ ਕੌਣ ਨੇ ਔਰ ਕੀ ਕਰ ਰਹੇ ਨੇ। ਜੇ ਕੁਝ ਜਾਣਕਾਰੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਉਹ ਲੋਕਾਂ ਨੂੰ ਕੋਈ ਸੁਝਾਅ ਦੇਣ ਵਾਲੀਆਂ ਹੁੰਦੀਆਂ ਨੇ। ਬਹੁਤ ਸਾਰੀਆਂ ਵੀਡੀਓ ਵਾਇਰਲ ਵੀ ਹੁੰਦੀਆਂ ਨੇ ਜਿਸ ਦੇ ਵਿੱਚ ਲੋਕਾਂ ਵਾਸਤੇ ਵਧੀਆ ਜਾਣਕਾਰੀ ਹੁੰਦੀ ਆ ਔਰ ਬਹੁਤ ਵਧੀਆ ਸੁਝਾਅ ਹੁੰਦੇ ਆ। ਹੁਣ ਸੁਝਾਅ ਦੀ ਗੱਲ ਕਰੀਏ ਕਿ ਜਿਵੇਂ ਇਹਨਾਂ ਨੇ ਮੀਟਰ ਫੜਿਆ ਹੋਇਆ, ਲੱਗਦਾ ਹੈ ਕਿ ਕਿਸੇ ਪਿੰਡ ਦੇ ਸੂਝਵਾਨ ਅਤੇ ਜ਼ਿੰਮੇਵਾਰ ਨੌਜਵਾਨ ਨੇ ਔਰ ਪਿੰਡ ਦੇ ਲੋਕ ਨੇ, ਸਿਆਣਪ ਵਾਲੇ ਲੋਕ ਨੇ, ਪੜ੍ਹੇ ਲਿਖੇ ਲੋਕ ਨੇ ਔਰ ਇਹਨਾਂ ਵੱਲੋਂ ਆਪਣੇ ਪਿੰਡ ਦੀ ਜਿਹੜੀ ਫਿਰਨੀ ਹੈ, ਆਪਣੇ ਪਿੰਡ ਨੂੰ ਜਾਣ ਵਾਲੀ ਸੜਕ ਜਿਹੜੀ ਹੈ ਉਸ ਦੀ ਮਿੰਤੀ ਕੀਤੀ ਜਾ ਰਹੀ ਹੈ। ਕਿਉਂਕਿ ਹੁਣ ਕਈ ਜਗ੍ਹਾ ਦੇ ਉੱਤੇ ਪੰਜਾਬ ਦੇ ਬਹੁਤ ਸਾਰੇ ਲਿੰਕ ਰੋਡ ਜਦੋਂ ਪਿੰਡਾਂ ਨੂੰ ਜਾਂਦੇ ਆ ਤਾਂ ਲਿੰਕ ਰੋਡਾਂ ਦੇ ਕਿਨਾਰੇ ਬੰਨਣ ਦੀ ਜ਼ਰੂਰਤ ਹੈ, ਕਿਉਂਕਿ ਜ਼ਮੀਨਾਂ ਖਾਲੀ ਹੋ ਚੁੱਕੀਆਂ ਨੇ, ਇਸ ਵੇਲੇ ਫਸਲ ਜਿਹੜੀ ਆ ਉਹ ਕੱਟੀ ਗਈ ਆ। ਤਾਂ ਹੁਣ ਇਹਨਾਂ ਸੜਕਾਂ ਦੇ ਦੁਸ਼ਮਣ ਜਿਹੜੇ ਆ ਉਹ ਵੀ ਪੈਦਾ ਹੋ ਜਾਣੇ ਆ। ਤਾਂ ਕੁਝ ਇਹੋ ਜਿਹੇ ਬੇਸ਼ਰਮ ਲੋਕ ਵੀ ਕਈ ਤਰ੍ਹਾਂ ਦੇ ਆ ਜਾਣੇ ਨੇ ਕਿ ਜਿਹਨਾਂ ਬੇਸ਼ਰਮਾਂ ਨੇ ਸਿਰਫ ਸੜਕ ਵੱਢਣ ਵੱਲ ਹੀ ਖਿਆਲ ਕਰਨਾ। ਕਈ ਜਗ੍ਹਾ ਤੇ ਤੁਸੀਂ ਵੇਖਿਆ ਹੋਵੇਗਾ ਕਿ ਰੁੱਖ ਪਿੱਛੇ ਰਹਿ ਜਾਂਦੇ ਆ ਤਾਂ ਰੁੱਖਾਂ ਤੋਂ ਅੱਗੇ ਆ ਕੇ ਵੀ ਸੜਕ ਦੇ ਕਿਨਾਰੇ ਕੱਟੇ ਜਾਂਦੇ ਆ। ਉਹ ਕਾਰਨ ਕੀ ਰਹਿ ਜਾਂਦਾ? ਕਿਉਂਕਿ ਉਹਨਾਂ ਦਾ ਰੱਜ ਨਹੀਂ ਹੁੰਦਾ, ਉਹ ਆਪਣੀ ਜ਼ਮੀਨ ਤੋਂ ਖੁਸ਼ ਨਹੀਂ ਹੈਗੇ। ਜੇ ਸਰਕਾਰ ਚਾਹੇ ਤਾਂ ਦੋ ਦੋ ਕਨਾਲਾਂ ਜ਼ਮੀਨ ਵਿੱਚ ਲੈ ਜਾਵੇ, ਫੇਰ ਕੋਈ ਗੱਲ ਨਹੀਂ, ਲੇਕਿਨ ਕਈ ਇਹੋ ਜਿਹੇ ਬੇਵਕੂਫੀਆਂ ਕਰਦੇ ਆ ਕਿ ਸੜਕ ਦਾ ਕਿਨਾਰਾ ਜਿਹੜਾ ਉਹ ਵੱਢਦੇ ਆ। ਹੁਣ ਸਰਕਾਰਾਂ ਨੂੰ ਬੇਨਤੀ ਆ ਕਿ ਜਦੋਂ ਤੁਹਾਡੇ ਮੁਲਾਜ਼ਮ, ਤੁਹਾਡੇ ਆਫੀਸਰ, ਸੰਬੰਧਿਤ ਮਹਿਕਮੇ ਦੇ ਆਫੀਸਰ, ਜਿਵੇਂ ਮੰਡੀ ਬੋਰਡ ਹੈ, ਮੰਡੀ ਬੋਰਡ ਦਾ ਮਤਲਬ ਕੀ ਹੈ ਕਿ ਜਦੋਂ ਮੰਡੀਆਂ ਨੂੰ ਜਾਣ ਵਾਲੇ ਰਸਤੇ ਜੋ ਪਿੰਡਾਂ ਦੇ ਵਿੱਚੋਂ ਹੋ ਕੇ ਖੇਤਾਂ ਨੂੰ ਜਾਂਦੇ ਆ, ਤਾਂ ਖੇਤਾਂ ਵਾਲੇ ਰਸਤੇ ਜਿੰਨੇ ਵੀ ਆ ਉਹ ਮੰਡੀ ਬੋਰਡ ਦੇ ਅਧੀਨ ਆਉਂਦੇ ਆ। ਤਾਂ ਮੰਡੀ ਬੋਰਡ ਵਾਲੀਆਂ ਜਿਹੜੀਆਂ ਸੜਕਾਂ ਆ ਉਹ ਦਾਣਾ ਲੈ ਕੇ ਜਾਣ ਵਾਸਤੇ ਹੁੰਦੀਆਂ। ਤਾਂ ਮੰਡੀ ਬੋਰਡ ਦੇ ਆਫੀਸਰ ਜਿਹੜੇ ਆ, ਕਈ ਨੌਜਵਾਨ ਅਸੀਂ ਵੇਖਿਆ ਕਿ ਚੰਗੇ ਯੁਵਾ ਨੌਜਵਾਨ ਨੇ, ਲੇਕਿਨ ਉਹ ਕੀ ਵੇਖਦੇ ਆ, ਉਹ ਕਿਉਂ ਡਿਊਟੀ ਵਧੀਆ ਨਹੀਂ ਨਿਭਾਉਂਦੇ, ਕਿਉਂ ਇਹਨਾਂ ਨੂੰ ਨੋਟਿਸ ਨਹੀਂ ਕੱਢਦੇ, ਕਿਉਂ ਇਹ ਪੈਰਵਾਈਆਂ ਨਹੀਂ ਕਰਦੇ? ਔਰ ਜ਼ਿਆਦਾਤਰ ਜਦੋਂ ਬਜ਼ੁਰਗ ਹੋ ਜਾਂਦੇ ਆ ਕਿਸੇ ਮਹਿਕਮੇ ਵਿੱਚ ਵੀ ਆਫੀਸਰ, ਫਿਰ ਉਹ ਲਾਸਟ ਵਿੱਚ ਆਪਣਾ ਫੇਮ ਖੱਟਣ ਵਾਸਤੇ ਬਾਹਰ ਆਉਂਦੇ ਆ। ਬਜ਼ੁਰਗ ਹੋ ਕੇ ਤੇ ਬਹੁਤ ਸਾਰੇ ਆਫੀਸਰ ਲੱਗ ਪੈਂਦੇ ਆ ਰੋਅਬ ਮਾਰਨ, ਆਪਣਾ ਤਰੀਕਾ ਚਮਕਾਉਣ ਕਿ ਐਦਾਂ ਨਹੀਂ ਮੈਂ ਹੋਣ ਦੇਣਾ, ਮੇਰਾ ਰਾਜ ਆ ਗਿਆ ਮੇਰਾ। ਚਾਹੇ ਉਹਨੇ ਪੰਦਰਾਂ ਸਾਲ ਨੌਕਰੀ ਕਰ ਲਈ ਹੋਵੇ, ਉਦੋਂ ਉਹਦਾ ਰਾਜ ਨਹੀਂ ਹੁੰਦਾ। ਰਾਜ ਉਹਦਾ ਉਦੋਂ ਹੀ ਆਉਂਦਾ ਜਦੋਂ ਰਿਟਾਇਰਮੈਂਟ ਦੇ ਲਾਗੇ ਆ ਜਾਂਦਾ ਪੰਜ ਸੱਤ ਮਹੀਨੇ ਵਿੱਚ, ਫਿਰ ਉਹ ਸ਼ੋਭਾ ਖੱਟਦਾ, ਫਿਰ ਉਹਨੂੰ ਸਟੇਜਾਂ ਦੇ ਉੱਤੇ ਸਨਮਾਨਿਤ ਕੀਤਾ ਜਾਂਦਾ ਹੈ ਕਿ ਇਹ ਜੋ ਅਫਸਰ ਹੈ ਇਹਨੇ ਬੜਾ ਧੱਕ ਜਮਾਈ। ਪਿਛਲੇ ਦਿਨੀ ਤੁਸੀਂ ਵੇਖਿਆ ਕਿ ਇੱਕ ਹੁਸ਼ਿਆਰਪੁਰ ਏਰੀਏ ਵਿੱਚੋਂ ਵੀ ਆਫੀਸਰ ਰਿਟਾਇਰ ਹੋਇਆ ਸੀ, ਉਸਨੇ ਬੜੀ ਵਾਹ ਵਾਹ ਖੱਟੀ ਜੀ, ਗੁੜ ਦੇ ਵੇਲਣੇ ਫੜ ਲਏ, ਬੜਾ ਬੁਰਾ ਹਾਲ ਤੇ ਮੰਦੀਆਂ ਘੜੀਆਂ, ਫੂਡ ਇੰਸਪੈਕਟਰ ਬਣ ਗਿਆ। ਉਹਨੇ ਬੜੇ ਤਰੀਕੇ ਨਾਲ, ਉਸ ਵੇਲੇ ਰਿਟਾਇਰਮੈਂਟ ਦਾ ਟਾਈਮ ਸੀਗਾ, ਉਹਨੇ ਬੜੀਆਂ ਛਾਲਾਂ ਮਾਰੀਆਂ, ਬਹੁਤ ਕੁਝ ਕੀਤਾ, ਤੇ ਕੀ ਕਰਨਾ ਸੀਗਾ ਸਿਰਫ ਰਿਟਾਇਰਮੈਂਟ ਵੇਲੇ। ਜਵਾਨੀ ਉਹ ਕਿੱਥੇ ਕੱਢ ਗਿਆ? ਜਵਾਨੀ ਵਿੱਚ ਉਸਨੇ ਕੋਈ ਨਹੀਂ ਵੇਖਿਆ ਕਿ ਜਦੋਂ ਉਸ ਨੂੰ ਨੌਕਰੀ ਮਿਲੀ ਆ, ਜੇ ਦਸ, ਪੰਦਰਾਂ, ਵੀਹ ਸਾਲ ਉਹਨੇ ਨੌਕਰੀ ਕਰੀ ਆ, ਉਸ ਦੇ ਵਿੱਚ ਉਸਨੇ ਕੁਝ ਨਹੀਂ ਬੋਲਿਆ। ਸਿਰਫ ਆਪਣੀ ਵਾਹ ਵਾਹ ਖੱਟਣ ਵਾਸਤੇ ਉਹਨਾਂ ਦਿਨਾਂ ਵਿੱਚ ਆ ਗਿਆ ਜਦੋਂ ਉਸ ਨੂੰ ਨੌਕਰੀ ਜਿਹੜੀ ਆ ਰਿਟਾਇਰਮੈਂਟ ਦੇਣ ਲੱਗੀ ਆ। ਜਦੋਂ ਰਿਟਾਇਰਮੈਂਟ ਤੇ ਆ ਗਿਆ, ਫਿਰ ਉਹਨੇ ਵੇਖਿਆ ਕਿ ਮੈਂ ਇੱਕ ਚੰਗਾ ਆਪਣੀ ਛਵੀ ਬਣਾ ਕੇ ਤੇ ਕਿਸੇ ਸੀਟ ਦੇ ਉੱਤੋਂ ਇਲੈਕਸ਼ਨ ਲੜਾਂਗਾ, ਮੈਂ ਐਮਐਲਏ ਬਣਾਂਗਾ। ਤੇ ਹੁਣ ਤੁਸੀਂ ਵੇਖ ਹੀ ਲਿਆ, ਐਮਐਲਏ ਵੀ ਬਣਿਆ ਹੋਵੇਗਾ ਜਾਂ ਮੰਤਰੀ ਬਣ ਗਿਆ ਸਿੱਧਾ, ਤੇ ਇਹ ਤੁਹਾਡੇ ਧਿਆਨ 'ਚ ਹੀ ਆ। ਬਾਕੀ ਅਸੀਂ ਨਾਂ ਨਹੀਂ ਲੈਣਾ ਚਾਹੁੰਦੇ, ਕਿਉਂਕਿ ਅਸੀਂ ਤੁਹਾਨੂੰ ਇਹ ਦੱਸਤਾ ਕਿ ਹੁਸ਼ਿਆਰਪੁਰ ਜ਼ਿਲ੍ਹੇ 'ਚ ਕਿ ਇੱਕ ਹੁਸ਼ਿਆਰਪੁਰ ਦਾ ਆਫੀਸਰ ਆਇਆ ਸੀਗਾ, ਲੇਕਿਨ ਉਦੋਂ ਆਇਆ ਜਦੋਂ ਬਜ਼ੁਰਗ ਹੋ ਗਿਆ, ਜਦੋਂ ਮੂੰਹ ਦੇ ਵਿੱਚ ਦੰਦ ਨਹੀਂ ਰਹੇ, ਤਾਂ ਉਦੋਂ ਲੱਗਾ ਦੰਦੀਆਂ ਕੱਢ ਕੇ ਦੱਸਣ, ਉਦੋਂ ਲੱਗਾ ਆਪਣਾ ਰੋਹਬ ਬਣਾ ਕੇ ਦੱਸਣ। ਔਰ ਅਸੀਂ ਬੇਨਤੀ ਕਰਦੇ ਹਾਂ ਸਾਰੇ ਮਹਿਕਮਿਆਂ ਵਾਲਿਆਂ ਨੂੰ ਕਿ ਤੁਹਾਡੀ ਜਿਹੜੀ ਵੀ ਡਿਊਟੀ ਲੱਗੀ ਹੁੰਦੀ ਆ, ਆਪਣੀ ਉਮਰ ਦੇ ਵਿੱਚ, ਆਪਣੇ ਜੋਸ਼ ਦੇ ਵਿੱਚ ਆਪਣੀ ਨੌਕਰੀ ਜਿਹੜੀ ਆ ਵਧੀਆ ਟਾਈਮ ਨਾਲ ਵਧੀਆ ਕੱਢਿਆ ਕਰੋ, ਔਰ ਲੋਕਾਂ ਨੂੰ ਦੱਸੋ ਕਿ ਅਸੀਂ ਮੁਲਾਜ਼ਮ ਹੈ, ਅਸੀਂ ਆਫੀਸਰ ਹੈ। ਬਜ਼ੁਰਗ ਹੋ ਕੇ ਤੁਸੀਂ ਆਪਣੇ ਰੈਂਕ ਜਿਹੜੇ ਆ ਉਹ ਉਸ ਵੇਲੇ ਦੱਸਦੇ ਹੋ, ਪਹਿਲਾਂ ਵੀ ਦੱਸਿਆ ਕਰੋ। ਔਰ ਆਹ ਤਸਵੀਰਾਂ ਦੀ ਗੱਲ ਕਰ ਦਈਏ, ਫਿਰ ਦੁਬਾਰਾ ਇੱਥੇ ਆ ਜਾਈਏ ਕਿ ਆਹ ਨੌਜਵਾਨਾਂ ਦੇ ਸ਼ਾਬਾਸ਼ ਆ ਜੋ ਪਿੰਡਾਂ ਦੇ ਨੌਜਵਾਨ ਇਕੱਠੇ ਹੋਏ ਆ ਔਰ ਆਪਣੇ ਪਿੰਡ ਦੀਆਂ ਆਪ ਮਿੰਨਤੀਆਂ ਕਰਕੇ ਆਪ ਜ਼ਮੀਨ ਛੱਡ ਰਹੇ ਆ। ਤਾਂ ਜੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਗੱਲ ਕਰੀਏ ਤਾਂ ਇਹੋ ਜਿਹੇ ਨੌਜਵਾਨ ਵੀ ਅਸੀਂ ਵੇਖੇ ਆ ਕਿ ਜਿਨ੍ਹਾਂ ਨੇ ਦੋ ਚਾਰ ਬੰਦੇ ਲਾਏ ਹੁੰਦੇ ਆ ਸੜਕ ਦਾ ਕਿਨਾਰਾ ਵੱਢਣ ਵਾਸਤੇ, ਆਪ ਕੋਲ ਖੜੇ ਹੁੰਦੇ ਆ, ਤਾਂ ਮੁੱਛਾਂ ਨੂੰ ਵੱਟ ਚੜ ਰਿਹਾ ਹੁੰਦਾ ਉਸ ਵੇਲੇ ਕਿ ਅਸੀਂ ਸੜਕ ਦਾ ਕਿਨਾਰਾ ਵੱਢ ਰਹੇ ਆ। ਔਰ ਹੁਣ ਖੇਤ ਖਾਲੀ ਹੋਏ ਪਏ ਆ, ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਹੈ ਕਿ ਇਹਦੇ ਵੱਲ ਧਿਆਨ ਦਿੱਤਾ ਜਾਵੇ, ਖਾਸ ਕਰ ਮੰਡੀ ਬੋਰਡ ਨੂੰ, ਕਿ ਮੰਡੀ ਬੋਰਡ ਦੀਆਂ ਲਿੰਕ ਸੜਕਾਂ ਜਿਹੜੀਆਂ ਉਹਨਾਂ ਦਾ ਤੁਸੀਂ ਹਾਲਾਤ ਵੇਖੋ ਕਿ ਉਹ ਸਾਰੇ ਕਿਨਾਰੇ ਵੱਢ ਲਏ ਆ, ਤੇ ਮੰਡੀ ਬੋਰਡ ਦੇ ਆਫੀਸਰ ਕੀ ਕਰ ਰਹੇ ਆ? ਬਹੁਤ ਵੱਡੇ ਵੱਡੇ ਰੈਂਕ ਨੇ ਇਹਨਾਂ ਦੇ ਕੋਲ, ਬਹੁਤ ਲੰਬੇ ਸਮੇਂ ਤੋਂ ਡਿਊਟੀਆਂ ਕਰ ਰਹੇ ਆ। ਔਰ ਅਸੀਂ ਬੇਨਤੀ ਕਰ ਦਈਏ ਕਿ ਤੁਸੀਂ ਅੰਦਰ ਨਾ ਬੈਠੋ, ਬੁਢਾਪੇ ਵਿੱਚ ਆ ਕੇ ਨਾ ਆਪਣਾ ਜੋਸ਼ ਦੱਸਿਓ, ਹੁਣ ਥੋੜੀ ਬਹੁਤੀ ਹਿੰਮਤ ਕਰੋ। ਤਾਂ ਹੁਣ ਜ਼ਮੀਨਾਂ ਖਾਲੀ ਨੇ, ਹੁਣ ਲੋਕਾਂ ਨੂੰ ਨੋਟਿਸ ਕੱਢੋ, ਭੇਜੋ ਸੁਨੇਹੇ ਕਿ ਆਪਣੀ ਜਗ੍ਹਾ ਜਿਹੜੀ ਆ ਛੱਡ ਦਿਓ, ਤਾਂ ਖਰਚੇ ਉਹਨਾਂ ਦੇ ਖਾਤੇ ਪਾਓ ਤੇ ਸੜਕਾਂ ਜਿਹੜੀਆਂ ਉਹ ਬਚਾਓ, ਕਿਉਂਕਿ ਸੜਕਾਂ ਵਾਸਤੇ ਅਸੀਂ ਅਕਸਰ ਹੀ ਅਪੀਲ ਕਰਦੇ ਰਹਿੰਦੇ ਆ। ਸਕੂਲਾਂ ਦੀਆਂ ਬੱਸਾਂ ਕਈ ਵਾਰ ਤੁਸੀਂ ਪਲਟਦੀਆਂ ਵੇਖੀਆਂ, ਤਾਂ ਸਕੂਲ ਦੀਆਂ ਬੱਸਾਂ ਜਦੋਂ ਪਲਟ ਜਾਂਦੀਆਂ ਤਾਂ ਜ਼ਿੰਮੇਵਾਰ ਮੰਡੀ ਬੋਰਡ ਦਾ ਅਫਸਰ ਹੋਣਾ ਚਾਹੀਦਾ, ਕਿਉਂਕਿ ਉਸ ਨੇ ਆਪਣੀ ਜਗ੍ਹਾ ਕਵਰ ਨਹੀਂ ਕੀਤੀ। ਉਹ ਡਿਊਟੀ ਕਿੱਥੇ ਕਰ ਗਿਆ, ਕਿੱਥੇ ਨਹੀਂ, ਇਹ ਸਮਝ ਨਹੀਂ ਆਉਂਦੀ। ਲੇਕਿਨ ਲੋਕ ਵੀ ਇਸ ਤਰ੍ਹਾਂ ਦੇ ਆ ਕਿ ਕੋਈ ਮੰਡੀ ਬੋਰਡ ਦੇ ਅਫਸਰ ਦੇ ਉੱਤੇ ਕੰਪਲੇਂਟ ਨਹੀਂ ਪਾਉਂਦਾ। ਰੱਬ ਨਾ ਖਾਸਤਾ ਜੇ ਕਦੀ ਸਾਡੀ ਗੱਡੀ ਨਾਲ ਇਸ ਤਰ੍ਹਾਂ ਹੋਇਆ ਤਾਂ ਫਿਰ ਇਹਨੂੰ ਦੱਸਾਂਗੇ ਮੰਡੀ ਬੋਰਡ ਦੇ ਅਫਸਰਾਂ ਨੂੰ ਕਿ ਅਸੀਂ ਕੀ ਕਰ ਸਕਦੇ ਹਾਂ। ਫਿਰ ਕੰਪਲੇਂਟ ਮਾਨਯੋਗ ਅਦਾਲਤਾਂ ਤੱਕ ਵੀ ਜਾਵੇਗੀ ਤੇ ਫਿਰ ਉਹਦੀ ਡਿਊਟੀ ਦੇ ਵਿੱਚ ਦੱਸਾਂਗੇ ਕਿ ਉਹਨੇ ਡਿਊਟੀ ਕੀਤੀ ਸੀ ਜਾਂ ਉਹਨੇ ਗਲਤੀ ਕੀਤੀ ਸੀ। ਔਰ ਅਸੀਂ ਬੇਨਤੀ ਕਰ ਦਈਏ ਕਿ ਫਿਲਹਾਲ ਅਸੀਂ ਬੇਨਤੀਆਂ ਕਰ ਰਹੇ ਹਾਂ ਕਿ ਸੜਕਾਂ ਜਿਹੜੀਆਂ ਉਸ ਦੇ ਕਿਨਾਰੇ ਬਚਾਓ। ਅਫਸਰਾਂ ਨੂੰ ਬੇਨਤੀ ਆ ਕਿ ਆਪਣੀ ਜਿਹੜੀ ਡਿਊਟੀ ਉਹਦਾ ਵਧੀਆ ਫਰਜ਼ ਨਿਭਾਓ ਔਰ ਡਿਊਟੀ ਵਧੀਆ ਕਰੋ ਤੇ ਸੜਕਾਂ ਦੇ ਕਿਨਾਰੇ ਬਚਾ ਕੇ ਤੇ ਹੁਣ ਮਿੱਟੀ ਜਿਹੜੀ ਆ ਉਹ ਬਰਮਾਂ ਦੇ ਉੱਤੇ ਲਗਵਾਓ, ਤਾਂ ਜੋ ਲੋਕਾਂ ਦੇ ਲਾਂਘੇ ਜਿਹੜੇ ਆ ਉਹ ਸਾਫ਼ ਸੁਥਰੇ ਰਹਿਣ ਔਰ ਲੰਬਾ ਸਮਾਂ ਸੜਕਾਂ ਜਿਹੜੀਆਂ ਉਹ ਕੱਢ ਜਾਣ। ਔਰ ਵੀਡੀਓ ਤੁਹਾਨੂੰ ਕਿਵੇਂ ਲੱਗੀ ਆ ਕਮੈਂਟ ਜ਼ਰੂਰ ਕਰ ਦਿਓ ਔਰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।